ਇਸ ਹਲਕੇ ਦੇ ਵਿੱਚ ਮੇਰੇ ਨਾਨਕੇ ਪੈਂਦੇ ਆ, ਪਿੰਡ ਜਲਾਲ, ਕਿ ਪੋਤੇ ਨਾਲੋਂ ਦੋਹਤਾ ਜ਼ਿਆਦਾ ਪਿਆਰਾ ਹੁੰਦਾ।
ਇਹ ਮੇਰਾ ਪੇਕਾ ਪਰਿਵਾਰ ਹੈ ਫਰੀਦਕੋਟ ਔਰ ਸਹੁਰਾ ਪਰਿਵਾਰ ਇੱਥੇ ਹੈ। ਮੈਂ ਰੂਟੀਨ 'ਚ ਹੀ ਆਈ ਜਾਈਦਾ ਵਾ।
ਪਿਓਰ ਪੇਂਡੂ ਔਰ ਇਸ ਗੱਲ ਤੇ ਫਖਰ ਹੈ।
ਮਾਲਵੇ ਦਾ ਫਰੀਦਕੋਟ ਲੋਕ ਸਭਾ ਹਲਕਾ, ਇੱਥੇ ਚੋਣਾਂ ਦਿਲਚਸਪ ਹੋਣਗੀਆਂ ਕਿਉਂਕਿ ਕਲਾਕਾਰ, ਕਾਮੇਡੀਅਨ, ਗਾਇਕ ਚੋਣ ਪਿੜ ਦੇ ਵਿੱਚ ਨੇ। ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਚੁੱਕੀਆਂ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਨੇ ਕਰਮਜੀਤ ਅਨਮੋਲ, ਕਾਂਗਰਸ ਵੱਲੋਂ ਅਮਰਜੀਤ ਕੌਰ ਸਾਹੋਕੇ, ਬੀਜੇਪੀ ਵੱਲੋਂ ਹੰਸਰਾਜ ਹੰਸ, ਸ਼੍ਰੋਮਣੀ ਅਕਾਲੀ ਦਲ ਵੱਲੋਂ ਰਾਜਵਿੰਦਰ ਸਿੰਘ ਤੇ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ ਸਰਬਜੀਤ ਸਿੰਘ ਖਾਲਸਾ। ਸਾਰੇ ਕੈਂਡੀਡੇਟਸ ਬਾਬਤ ਤੁਹਾਨੂੰ ਵਿਸਥਾਰ ਨਾਲ ਦੱਸਦੇ ਹਾਂ ਕਿ ਫਰੀਦਕੋਟ ਲੋਕ ਸਭਾ ਹਲਕੇ ਦੀ ਮਹੱਤਤਾ ਕੀ ਹੈ, ਇਤਿਹਾਸ ਕੀ ਹੈ, ਇੱਥੋਂ ਕਿਹੜੇ-ਕਿਹੜੇ ਦਿੱਗਜ ਨੇ ਜੋ ਜਿੱਤੇ ਤੇ ਫਿਰ ਲੋਕ ਸਭਾ ਪਹੁੰਚੇ। ਸਭ ਤੋਂ ਪਹਿਲਾਂ ਗੱਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕਰਮਜੀਤ ਅਨਮੋਲ ਦੀ। ਇਹਨਾਂ ਦਾ ਸਬੰਧ ਸੁਨਾਮ ਦੇ ਨਾਲ ਹੈ, ਗੰਡੂਆ ਪਿੰਡ ਦੇ ਨਾਲ ਇਹਨਾਂ ਦਾ ਰਾਬਤਾ ਹੈ। ਅਨਮੋਲ ਨੇ ਆਪਣੇ ਕਾਲਜ ਦੇ ਦਿਨਾਂ ਦੇ ਵਿੱਚ ਗਾਇਕੀ, ਸੱਭਿਆਚਾਰਕ ਅਤੇ ਸਾਹਿਤਿਕ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਸੀ। ਫਿਰ ਟੀਵੀ ਚੈਨਲਸ ਤੇ ਕਈ ਸ਼ੋਅ ਕੀਤੇ, ਗਾਇਕੀ ਕੀਤੀ ਤੇ ਕਈ ਫਿਲਮਾਂ ਦੇ ਵਿੱਚ ਉਹ ਆਪਣਾ ਲੋਹਾ ਮਨਵਾ ਚੁੱਕੇ ਨੇ। Punjab ਦੇ ਮਸ਼ਹੂਰ ਕਾਮੇਡੀਅਨ ਨੇ, ਭਗਵੰਤ ਮਾਨ ਦੇ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਚਰਚਾ ਦਾ ਵਿਸ਼ਾ ਵੀ ਰਹਿੰਦੀਆਂ ਨੇ। ਤੇ ਫਰੀਦਕੋਟ ਜੋ ਰਾਖਵਾਂ ਹਲਕਾ ਹੈ, ਹੁਣ ਉੱਥੋਂ ਕਰਮਜੀਤ ਅਨਮੋਲ ਨੂੰ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ।
ਇਸ ਹਲਕੇ ਦੇ ਵਿੱਚ ਮੇਰੇ ਨਾਨਕੇ ਪੈਂਦੇ ਆ, ਪਿੰਡ ਜਲਾਲ, ਕਿ ਪੋਤੇ ਨਾਲੋਂ ਦੋਹਤਾ ਜ਼ਿਆਦਾ ਪਿਆਰਾ ਹੁੰਦਾ। ਆਉਂ ਸਾਰੇ ਆਪਾਂ ਉਸੇ ਕਲਚਰ ਚੋਂ ਨਿਕਲੇ ਆ। ਨਾਨੀਆਂ ਆਪਣੀ ਨੂੰਹ ਤੋਂ ਚੋਰੀਓਂ, ਜਿਹੜੀਆਂ ਆਪਣੀਆਂ ਮਾਮੀਆਂ ਤੋਂ ਚੋਰੀਓਂ ਆਪਣੇ ਗੀਜੇ ਚੋਂ ਜਿਹੜੇ ਪੈਸੇ ਰੱਖੇ ਹੁੰਦੇ, ਦੋਹਤੇ ਨੂੰ ਬੋਝ ਕੇ ਜੇ ਫੜਾ ਦਿੰਦੀਆਂ ਨੇ ਵੀ ਆ ਲੈ ਪੁੱਤ, ਟੌਫੀਆਂ ਖਾ ਲਈ। ਹੁਣ ਉਹ ਟੌਫੀਆਂ ਦੇ ਮਤਲਬ ਵੋਟਾਂ ਦੇ ਰੂਪ ਵਿੱਚ ਸਮਝੋ ਟੌਫੀਆਂ ਦੇ ਰਹੇ ਹੋ ਦੋਹਤੇ ਨੂੰ।
ਤੇ ਅਗਲਾ ਨਾਮ ਹੈ ਕਾਂਗਰਸ ਤੋਂ ਅਮਰਜੀਤ ਕੌਰ ਸਾਹੋਕੇ। ਮਹਿਲਾ ਜਿਹੜੇ ਕੈਂਡੀਡੇਟ ਹੈ ਉਹ ਚੋਣ ਪਿੜ ਦੇ ਵਿੱਚ ਉਤਾਰੇ ਨੇ ਕਾਂਗਰਸ ਨੇ। ਹਾਲਾਂਕਿ ਇਹ ਪਹਿਲਾਂ ਵੀ ਚੋਣ ਲੜ ਚੁੱਕੇ ਨੇ, ਇਹਨਾਂ ਦੇ ਪਤੀ ਵੀ ਚੋਣ ਲੜ ਚੁੱਕੇ ਨੇ। ਤਾਂ ਇਹਨਾਂ ਦਾ ਰਾਬਤਾ ਜਿਹੜਾ ਹੈਗਾ ਪਹਿਲਾਂ ਫਰੀਦਕੋਟ ਨਾਲ ਸੀ, ਇੱਥੇ ਇਹਨਾਂ ਦੇ ਪੇਕੇ ਸਨ ਤੇ ਮੋਗੇ ਇਹਨਾਂ ਦੇ ਸਹੁਰੇ ਨੇ। ਅਮਰਜੀਤ ਕੌਰ ਸਾਹੋਕੇ ਪਹਿਲਾਂ ਚੋਣ ਲੜ ਚੁੱਕੇ ਨੇ, ਉਹਨਾਂ ਦੇ ਪਤੀ ਭੁਪਿੰਦਰ ਸਾਹੋਕੇ 2022 ਦੇ ਵਿੱਚ ਨਿਹਾਲ ਸਿੰਘ ਵਾਲਾ ਤੋਂ ਚੋਣ ਲੜ ਚੁੱਕੇ ਨੇ, ਜਦੋਂ ਕਿ ਅਮਰਜੀਤ ਕੌਰ ਸਾਹੋਕੇ 2017 ਦੇ ਵਿੱਚ ਜਗਰਾਉਂ ਤੋਂ ਚੋਣ ਲੜ ਚੁੱਕੇ ਨੇ। ਉਹ ਜ਼ਿਲ੍ਹਾ ਪ੍ਰੈਜ਼ੀਡੈਂਟ ਵੀ ਰਹੇ ਨੇ।
ਮੇਰਾ ਪੇਕਾ ਪਰਿਵਾਰ ਹੈ ਫਰੀਦਕੋਟ ਔਰ ਸਹੁਰਾ ਪਰਿਵਾਰ ਇੱਥੇ ਹੈ। ਮੈਂ ਰੂਟੀਨ 'ਚ ਹੀ ਆਈ ਜਾਈਦਾ ਵਾ। ਸਾਰੇ ਜਿਹੜੇ ਰਿਲੇਟਿਵ ਹੈ ਉਹ ਹੁਣ ਸਾਡੇ ਘਰ ਮੈਰਿਜ ਹੋ ਕੇ ਹਟੀ, ਸਾਰੇ ਆਏ ਸੀ। ਅਸੀਂ ਉਹਨਾਂ ਨੂੰ ਪਹਿਲਾਂ ਹੀ ਕਹਿ ਤਾ ਸੀਗਾ ਬਈ ਆਪਾਂ ਨੂੰ ਲੋਕ ਸਭਾ ਹਲਕਾ ਫਰੀਦਕੋਟ ਤੋਂ ਟਿਕਟ ਮਿਲਣੀ ਆ ਅਤੇ ਅਸੀਂ ਤਿਆਰੀ ਪਹਿਲਾਂ ਹੀ ਵਿੱਢੀ ਹੋਈ ਸੀ, ਜਦੋਂ ਤੋਂ ਮਤਲਬ ਕਿ ਉਹਨਾਂ ਨੇ ਹਾਈ ਕਮਾਂਡ ਨੇ ਸਾਨੂੰ ਇਸ਼ਾਰਾ ਕੀਤਾ ਸੀ ਵੀ ਤੁਹਾਨੂੰ ਅਸੀਂ ਟਿਕਟ ਦੇਣੀ ਹੈ।
ਤੇ ਹੁਣ ਗੱਲ ਕਰਦੇ ਹਾਂ ਹੰਸਰਾਜ ਹੰਸ ਦੀ। ਸੂਫੀ ਗਾਇਕ ਨੇ, ਕਾਫੀ ਮਕਬੂਲ ਰਹੇ ਨੇ, ਇਹ ਸਭ ਜਾਣਦੇ ਨੇ, ਪਰ ਸਿਆਸਤ ਦੇ ਵਿੱਚ ਵੀ ਇਹਨਾਂ ਨੇ ਪੈਰ ਧਰਿਆ। ਇਹਨਾਂ ਨੇ ਚੋਣ ਜਿਹੜੀ ਲੜੀ ਸੀ ਦਿੱਲੀ ਦੇ ਵਿੱਚ ਨਾਰਥ ਵੈਸਟ ਤੋਂ, ਉੱਥੋਂ ਇਹ ਬੀਜੇਪੀ ਦੇ ਸੰਸਦ ਮੈਂਬਰ ਵੀ ਰਹੇ, ਪਰ ਹੁਣ ਇਹਨਾਂ ਨੂੰ ਫਰੀਦਕੋਟ ਭੇਜ ਦਿੱਤਾ ਹੈ।
ਹਾਲਾਂਕਿ ਹਰ ਕੁਝ ਦਿਨ ਬਾਅਦ ਹੰਸਰਾਜ ਹੰਸ ਜਦੋਂ ਪ੍ਰਚਾਰ ਕਰ ਰਹੇ ਹੁੰਦੇ ਨੇ ਤਾਂ ਕਿਸਾਨਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਪਰ ਉਹ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ। ਹਾਲਾਂਕਿ ਕਿਸਾਨ ਵੀ ਲਗਾਤਾਰ ਉਹਨਾਂ ਦਾ ਵਿਰੋਧ ਕਰਦੇ ਨੇ। ਉਹ ਕਹਿ ਰਹੇ ਨੇ ਕਿ ਮਾਲਵੇ ਦੇ ਵਿੱਚ ਜਿੱਥੇ ਅਜੇ ਤੱਕ ਬੀਜੇਪੀ ਕੋਈ ਖਾਸ ਪ੍ਰਦਰਸ਼ਨ ਨਹੀਂ ਕਰ ਸਕੀ, ਤੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਇਸ ਵਾਰ ਬੀਜੇਪੀ ਨੇ ਮਾਲਵੇ ਦੇ ਵਿੱਚ ਕਮਲ ਖਿਲਾਉਣਾ ਹੈ ਹੰਸਰਾਜ ਹੰਸ ਦੇ ਜ਼ਰੀਏ।
ਪਿਓਰ ਪੇਂਡੂ ਔਰ ਇਸ ਗੱਲ ਤੇ ਫਖਰ ਹੈ। ਜਿਵੇਂ ਜਿਵੇਂ ਪਤਾ ਲੱਗ ਰਿਹਾ, ਉਹਨਾਂ ਨੂੰ ਲੱਗ ਰਿਹਾ ਯਾਰ ਇਹ ਸਾਡਾ ਆਪਣਾ ਹੀ ਭਰਾ ਹੈ, ਸਾਡਾ ਆਪਣਾ ਵੀਰਾ ਆ, ਸਾਡਾ ਆਪਣਾ ਬਾਈ ਆ, ਇਹ ਕੋਈ ਏਡੀ ਗੱਲ ਨਹੀਂ। ਓਪਰਾਪਨ ਦੂਰ ਹੋ ਰਿਹਾ, ਕਲੋਜ਼ਨੈਸ ਆ ਰਹੀ ਹੈ ਔਰ ਰਿਸ਼ਤੇ ਪੀੜੇ ਹੋ ਰਹੇ ਆ।
ਅਗਲਾ ਨਾਮ ਹੈ ਰਾਜਵਿੰਦਰ ਸਿੰਘ। ਇਹ ਸ਼੍ਰੋਮਣੀ ਅਕਾਲੀ ਦਲ ਦੇ ਫਰੀਦਕੋਟ ਤੋਂ ਉਮੀਦਵਾਰ ਨੇ। ਇਹਨਾਂ ਦੇ ਨਾਨਾ ਸਾਬਕਾ ਵਜ਼ੀਰ ਰਹੇ ਨੇ ਗੁਰਦੇਵ ਸਿੰਘ ਬਾਦਲ। ਸ਼੍ਰੋਮਣੀ ਅਕਾਲੀ ਦਲ ਦੇ ਮੂਹਰਲੀ ਕਤਾਰ ਦੇ ਉਹ ਲੀਡਰ ਸਨ। ਇਸ ਦੇ ਇਲਾਵਾ ਪਿਤਾ ਸ਼ੀਤਲ ਸਿੰਘ ਹਲਕਾ ਧਰਮਕੋਟ ਤੋਂ 3 ਵਾਰ ਦੇ ਵਿਧਾਇਕ ਰਹਿ ਚੁੱਕੇ ਨੇ। ਰਾਜਵਿੰਦਰ ਸਿੰਘ ਖੁਦ ਵੀ ਸਿਆਸਤ ਦੇ ਵਿੱਚ ਆਪਣੀ ਕਿਸਮਤ ਅਜ਼ਮਾ ਚੁੱਕੇ ਨੇ। 2010 ਤੋਂ 2012 ਤੱਕ ਉਹ ਯੂਥ ਅਕਾਲੀ ਦਲ ਦੇ Punjab ਮੀਤ ਪ੍ਰਧਾਨ ਵੀ ਰਹਿ ਚੁੱਕੇ ਨੇ, ਜਦੋਂ ਕਿ ਉਹਨਾਂ ਦੇ ਪਿਤਾ ਸ਼ੀਤਲ ਸਿੰਘ ਨੇ ਮੋਗਾ ਦੇ ਧਰਮਕੋਟ ਵਿਧਾਨ ਸਭਾ ਹਲਕੇ ਤੋਂ 1997, 2002 ਤੇ 2007 ਦੇ ਵਿੱਚ ਲਗਾਤਾਰ ਚੋਣ ਜਿੱਤੀ ਸੀ, ਜਦੋਂ ਕਿ ਉਹਨਾਂ ਦੇ ਨਾਨਾ 5 ਦਫਾ ਚੋਣਾਂ ਜਿੱਤ ਚੁੱਕੇ ਸਨ। ਅਗਲਾ ਨਾਮ ਹੈ ਸਰਬਜੀਤ ਸਿੰਘ ਖਾਲਸਾ। ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਦੇ ਦੋਸ਼ੀ ਬੇਅੰਤ ਸਿੰਘ ਦੇ ਬੇਟੇ ਨੇ। ਸਰਬਜੀਤ ਸਿੰਘ ਖਾਲਸਾ ਪਹਿਲਾਂ ਵੀ ਚੋਣ ਲੜ ਚੁੱਕੇ ਨੇ। ਉਹਨਾਂ ਦੇ ਮਾਤਾ ਬਿਮਲ ਕੌਰ ਵੀ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ। ਉਹਨਾਂ ਦੇ ਦਾਦਾ ਸੁੱਚਾ ਸਿੰਘ ਵੀ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ ਤੇ ਹੁਣ ਉਹ ਵੀ ਆਪਣੀ ਕਿਸਮਤ ਅਜ਼ਮਾ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੇ 2004 ਦੇ ਵਿੱਚ ਬਠਿੰਡਾ ਤੋਂ ਲੋਕ ਸਭਾ ਚੋਣ ਲੜੀ ਸੀ, ਉਦੋਂ ਉਹਨਾਂ ਨੂੰ 1,13,490 ਵੋਟਾਂ ਮਿਲੀਆਂ ਸਨ। ਇਸ ਦੇ ਇਲਾਵਾ 2007 ਦੇ ਵਿੱਚ ਉਹਨਾਂ ਨੇ ਬਰਨਾਲਾ ਜ਼ਿਲ੍ਹੇ ਦੇ ਭਦੌੜ ਤੋਂ ਵਿਧਾਨ ਸਭਾ ਚੋਣ ਲੜੀ ਸੀ, ਫਿਰ ਉਹਨਾਂ ਨੂੰ ਮਿਲੀਆਂ 15,702 ਵੋਟਾਂ। ਉਹਨਾਂ ਦੇ ਮਾਤਾ ਬਿਮਲ ਕੌਰ ਖਾਲਸਾ 1999 ਵਿੱਚ ਰੋਪੜ ਤੋਂ 4,24,010 ਵੋਟਾਂ ਲੈ ਕੇ ਸੰਸਦ ਮੈਂਬਰ ਬਣੇ। ਦਾਦਾ ਸੁੱਚਾ ਸਿੰਘ 1999 ਦੇ ਵਿੱਚ 3,16,000 ਤੋਂ ਵੱਧ ਵੋਟਾਂ ਲੈ ਕੇ ਬਠਿੰਡਾ ਤੋਂ ਸੰਸਦ ਮੈਂਬਰ ਬਣੇ ਸਨ। ਸਾਲ 2019 ਦੇ ਵਿੱਚ ਫਰੀਦਕੋਟ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਸਨ ਮੁਹੰਮਦ ਸਦੀਕ। ਇਸ ਵਾਰ ਉਹਨਾਂ ਦੀ ਟਿਕਟ ਕੱਟ ਦਿੱਤੀ ਗਈ ਹੈ, ਅਮਰਜੀਤ ਕੌਰ ਸਾਹੋਕੇ ਨੂੰ ਦੇ ਦਿੱਤੀ ਹੈ। ਤੇ ਇਹ ਹਲਕਾ ਵੈਸੇ ਇਤਿਹਾਸਿਕ ਪੱਖੋਂ ਦੇਖਿਆ ਜਾਏ ਤਾਂ ਕਾਫੀ ਅਹਿਮ ਹੈ, ਕਿਉਂਕਿ ਇੱਥੇ ਪ੍ਰਕਾਸ਼ ਸਿੰਘ ਬਾਦਲ, ਹੁਣ ਸੁਖਬੀਰ ਸਿੰਘ ਬਾਦਲ ਜਾਂ ਫਿਰ ਜਗਮੀਤ ਸਿੰਘ ਬਰਾੜ ਵਰਗੇ ਜਿਹੜੇ ਵੱਡੇ ਸਿਆਸਤਦਾਨ ਨੇ, ਉਹਨਾਂ ਨੇ ਇੱਥੇ ਚੋਣ ਲੜੀ ਸੀ, ਜਿੱਤ ਹਾਸਿਲ ਕੀਤੀ ਸੀ। ਵੈਸੇ ਵੀ ਜਿਹੜੇ ਹੋਰ ਵੀ ਕਈ ਪੱਖ ਨੇ ਜਿਨ੍ਹਾਂ ਦੇ ਕਰਕੇ ਅਹਿਮ ਹੈ। ਇੰਦਰਾ ਗਾਂਧੀ ਦੇ ਕਤਲ ਕਰਨ ਵਾਲੇ ਬੇਅੰਤ ਸਿੰਘ ਦੇ ਪੁੱਤਰ ਨੇ ਜਿਹੜੇ ਸਰਬਜੀਤ ਸਿੰਘ ਖਾਲਸਾ, ਉਹ ਵੀ ਇੱਥੋਂ ਇਸ ਵਾਰ ਚੋਣ ਲੜ ਰਹੇ ਨੇ। ਫਰੀਦਕੋਟ ਲੋਕ ਸਭਾ ਹਲਕਾ ਰਾਖਵਾਂ ਹਲਕਾ ਹੈ, ਇੱਥੇ ਪੇਂਡੂ ਇਲਾਕਿਆਂ ਦਾ ਜ਼ਿਆਦਾ ਬੋਲਬਾਲਾ ਹੈ। ਫਰੀਦਕੋਟ ਹਲਕੇ ਦੇ ਵਿੱਚ ਧਰਮਕੋਟ, ਗਿੱਦੜਬਾਹਾ, ਜੈਤੋ, ਕੋਟਕਪੂਰਾ ਤੇ ਮੋਗੇ ਵਰਗੇ ਸਿਆਸੀ ਤੌਰ ਤੇ ਚਹਿਲ ਪਹਿਲ ਰੱਖਣ ਵਾਲੇ ਹਲਕੇ ਪੈਂਦੇ ਨੇ। ਲੋਕ ਸਭਾ ਹਲਕੇ ਦੇ ਵਿੱਚ ਪਿੰਡ ਬਰਗਾੜੀ ਪੈਂਦਾ ਹੈ। ਸਾਲ 2015 ਦੇ ਵਿੱਚ ਬੇਅਦਬੀ ਦੀ ਘਟਨਾ ਹੋਈ ਸੀ ਇੱਥੇ ਤੇ ਇਲਜ਼ਾਮ ਡੇਰਾ ਸੱਚਾ ਸੌਦਾ ਨਾਲ ਸੰਬੰਧਿਤ ਲੋਕਾਂ ਤੇ ਲੱਗੇ ਸਨ ਅਤੇ ਉਸ ਤੋਂ ਬਾਅਦ ਫਿਰ ਲੰਬੇ ਵੇਲੇ ਤੋਂ ਇੱਥੇ ਸੰਘਰਸ਼ ਚੱਲਦਾ ਆ ਰਿਹਾ ਹੈ। ਅਜੇ ਵੀ ਸਿੱਖ ਭਾਈਚਾਰਾ ਮੰਗ ਕਰ ਰਿਹਾ ਕਿ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ।